ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿੱਦਾਂ ਕਿ ਜੀ ਫਸਟ ਪਾਰਟ ਦੇ ਵਿੱਚ ਬੱਗੇ ਭਾਈ ਹੁਣੀ ਜਿਹੜੇ ਆ, ਉਹ ਕਪਿਲ ਕੌਸ਼ਲ ਉਸਤਾਦ ਜੀ ਹੁਣਾਂ ਦੇ ਸ਼ਾਗਿਰਦ ਹੋਏ ਸੀ, ਠੀਕ ਹੈ ਜੀ। ਤੇ ਹੁਣ ਜਿਹੜੀ ਸੈਕਿੰਡ ਉਸਤਾਦੀ ਸ਼ਾਗਿਰਦੀ ਆ, ਤੇ ਇਹ ਆਪਣੇ ਹੈਗੇ ਜੀ ਵਿੱਕੀ ਵੀਰ ਹੁਣੀ, ਮੋਲੇ ਭਾਈ ਹੁਣੀ। ਇਹ ਮੋਲੇ ਦੇ ਨਾਂ ਤੋਂ ਜਾਣੇ ਜਾਂਦੇ ਆ ਜੀ, ਤਰਨਤਾਰਨ ਤੁਹਾਡੀ ਛੱਤ ਆ। ਤੇ ਹੁਣ ਇਹ ਜਿਹੜੇ ਆ ਸ਼ਾਗਿਰਦ ਹੋਣਗੇ ਜੀ ਕਪਿਲ ਕੌਸ਼ਲ ਉਸਤਾਦ ਜੀ ਹੁਣਾਂ ਦੇ, ਸਭ ਦੀ ਮੌਜੂਦਗੀ ਦੇ ਵਿੱਚ ਆ। ਸਭ ਵੇਖ ਲਓ ਜੀ ਤੁਸੀਂ। ਤੇ ਬੱਗੇ ਭਾਈ ਇਹ ਵੀ ਮੌਜੂਦ ਆ। ਇੱਧਰ ਸਾਰਾ ਕੈਮਰਾ ਘੁਮਾ ਕੇ ਸਭ ਖਿਡਾਰੀ ਆ। ਤੇ ਆ ਪਿੱਛੇ ਵੀ ਵੇਖ ਲਓ ਜੀ, ਇੱਧਰ ਦੀਪ ਭਾਈ ਹੁਣੀ, ਚਾਚਾ ਜੀ ਹੁਣੀ, ਅਮਨ ਭਾਈ ਹੁਣੀ, ਮਹਾਂਵੀਰ ਭਾਈ ਹੁਣੀ, ਠੀਕ ਹੈ, ਸਭ ਦੀ ਹਾਜ਼ਰੀ ਦੇ ਵਿੱਚ ਜਿਹੜਾ ਵਾ ਇਹ ਰਸਮ ਹੋਣ ਜਾ ਰਹੀ ਆ। ਤੇ ਹਾਂਜੀ, ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਵਿੱਕੀ ਵੀਰ ਜੀ ਤੁਹਾਨੂੰ, ਜਿਹੜਾ ਤੁਸੀਂ ਸ਼ਾਗਿਰਦ ਹੋਏ ਜੋ ਕਪਿਲ ਕੌਸ਼ਲ ਉਸਤਾਦ ਜੀ ਹੁਣਾਂ ਦੇ। ਲਓ ਜੀ, ਇਹ ਸ਼ਾਗਿਰਦ ਹੋ ਗਏ ਆ, ਬਹੁਤ ਬਹੁਤ ਮੁਬਾਰਕਾਂ। ਕਪਿਲ ਸਾਹਿਬ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਪਾਰਟੀ 'ਚ ਵਾਧਾ ਹੋ ਰਿਹਾ ਵਾ। ਬੱਗੇ ਭਾਈ ਵੀ ਤੁਹਾਡੇ ਸ਼ਾਗਿਰਦ ਹੋ ਗਏ ਆ ਤੇ ਆਪਣੇ ਮੋਲੇ ਵੀਰ ਜੀ, ਵਿੱਕੀ ਭਾਈ, ਇਹ ਵੀ ਸ਼ਾਗਿਰਦ ਹੋ ਗਏ ਆ। ਤੇ ਆਹ ਬਣਦਾ ਆਦਰ ਮਾਣ ਸਤਿਕਾਰ ਜਿਹੜਾ ਵਾ, ਉਹ ਮੋਲੇ ਭਾਈ ਨਾਲ ਕੀਤਾ ਜਾ ਰਿਹਾ ਜੀ, ਉਸਤਾਦ ਜੀ ਹੁਣਾਂ ਦਾ। ਹਾਂਜੀ ਉਸਤਾਦ ਜੀ, ਦੱਸੋ ਜੀ।
ਇਹ ਮੁੰਡਾ ਵਿੱਕੀ ਹੈ ਜੀ ਤਰਨਤਾਰਨ ਤੋਂ, ਪਹਿਲੇ ਬੱਗਾ ਸ਼ਾਗਿਰਦ ਹੋਇਆ ਸੀ ਜੀ, ਸੈਕਿੰਡ ਨੰਬਰ ਤੇ ਵਿੱਕੀ ਹੈ ਜੀ।
ਲਓ ਜੀ।
ਕਰਾ ਰਿਹਾ ਜੀ।
ਤਾੜੀਆਂ ਮਾਰ ਦਿਓ ਜੀ।
ਅੱਜ ਤੋਂ ਬੱਗਾ ਤੇ ਵਿੱਕੀ ਜਿਹੜਾ ਇਹ ਮੇਰੀ ਪਾਰਟੀ ਨਾਲ ਜੁੜੇ ਆ ਜੀ, ਇਹਨਾਂ ਦੀ ਜੋ ਵੀ ਜ਼ਿੰਮੇਵਾਰੀ ਉਹ ਸਾਰੀ ਮੇਰੀ ਆ। ਕਿਸੇ ਨਾਲ ਵੀ ਸ਼ਰਤਾਂ ਲਾਣ, ਸਾਰੀ ਪੈਸੇ ਦੀ ਜ਼ਿੰਮੇਵਾਰੀ। ਔਰ ਜਦੋਂ ਵੀ ਇਹ ਕੋਈ ਸ਼ਰਤਾਂ ਸ਼ੁਰਤਾਂ ਲਾਉਂਦੇ ਆ ਤੇ ਮੇਰੇ ਧਿਆਨ ਦੇ ਵਿੱਚ ਲਾ ਕੇ, ਤੇ ਅੱਜ ਤੋਂ ਬਾਅਦ ਕੌਸ਼ਲ ਗਰੁੱਪ ਨਾਲ ਜੁੜੇ ਆ ਜੀ, ਸਾਰੀ ਜ਼ਿੰਮੇਵਾਰੀ ਸਾਡੀ।
ਠੀਕ ਹੈ ਜੀ, ਤਾੜੀਆਂ ਜੀ, ਤਾੜੀਆਂ ਜੀ। ਤੇ ਬੱਗੇ ਭਾਜੀ ਹੁਣਾਂ ਦੀਆਂ ਤੇ ਇੱਧਰ ਵਿੱਕੀ ਭਾਜੀ ਮੋਲੇ ਸਾਹਿਬ, ਇਹਨਾਂ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਆ ਕਪਿਲ ਕੌਸ਼ਲ ਉਸਤਾਦ ਜੀ ਹੁਣਾਂ ਦੀ ਹੈਗੀ ਆ, ਠੀਕ ਆ ਜੀ। ਲਓ ਜੀ, ਸਭ ਦੀ ਹਾਜ਼ਰੀ ਵਿੱਚ ਸੰਜੂ ਉਸਤਾਦ ਜੀ ਹੁਣਾਂ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਤਾੜੀਆਂ ਮਾਰ ਦਿਓ ਜੀ। ਲਓ ਜੀ, ਆਦਰ ਮਾਣ ਸਤਿਕਾਰ ਸੰਜੂ ਉਸਤਾਦ ਜੀ ਹੁਣਾਂ ਦਾ। ਲਓ ਜੀ, ਮਹਾਂਵੀਰ ਭਾਈ ਦਾ ਵੀ ਆਦਰ ਮਾਣ ਸਤਿਕਾਰ ਜਿਹੜਾ ਵਿੱਕੀ ਭਾਈ ਨਾਲ ਕੀਤਾ ਜਾ ਰਿਹਾ ਜੀ। ਲਓ ਜੀ, ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ, ਆਦਰ ਮਾਣ ਸਤਿਕਾਰ। ਅਮਨ ਭਾਈ ਹੁਣਾਂ ਦਾ ਵੀ ਆਦਰ ਮਾਣ ਸਤਿਕਾਰ ਜਿਹੜਾ ਵਾ ਕੀਤਾ ਜਾ ਰਿਹਾ ਜੀ। ਇੱਧਰ ਨੂੰ ਸਾਹਮਣੇ ਜੀ। ਲਓ ਜੀ, ਸਭ ਦੀ ਹਾਜ਼ਰੀ ਦੇ ਵਿੱਚ ਆਦਰ ਮਾਣ ਸਤਿਕਾਰ ਜੀ। ਚਾਚਾ ਜੀ ਹੁਣਾਂ ਦਾ ਆਦਰ ਮਾਣ ਸਤਿਕਾਰ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ, ਚਾਚਾ ਜੀ ਹੁਣਾਂ ਦਾ ਵੀ। ਲਓ ਜੀ, ਚਾਚਾ ਜੀ ਹੁਣਾਂ ਦਾ ਆਦਰ ਮਾਣ ਸਤਿਕਾਰ ਜਿਹੜਾ ਵਾ ਵਿੱਕੀ ਭਾਜੀ ਹੁਣਾਂ ਵੱਲੋਂ ਕੀਤਾ ਜਾ ਰਿਹਾ ਜੀ। ਲਓ ਜੀ, ਬਬਲੂ ਭਾਜੀ ਹੁਣਾਂ ਦਾ ਵੀ ਆਦਰ ਮਾਣ ਸਤਿਕਾਰ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਲਓ ਜੀ, ਸਭ ਦੀ ਮੌਜੂਦਗੀ ਦੇ ਵਿੱਚ ਇੱਧਰ ਵੇਖ ਲਓ ਬੱਗੇ ਭਾਜੀ ਹੁਣੀ, ਠੀਕ ਹੈ ਜੀ। ਲਓ ਜੀ, ਸੋਨੇ ਭਾਈ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਠੀਕ ਹੈ ਜੀ। ਲਓ ਜੀ, ਆਦਰ ਮਾਣ ਸਤਿਕਾਰ ਜਿਹੜਾ ਵਾ ਕੀਤਾ ਜਾ ਰਿਹਾ। ਲਓ ਜੀ, ਬੱਗੇ ਭਾਈ ਦਾ ਆਦਰ ਮਾਣ ਸਤਿਕਾਰ ਜਿਹੜਾ ਵਾ ਕੀਤਾ ਜਾ ਰਿਹਾ ਜੀ।
ਲਓ ਜੀ, ਉਸਤਾਦ ਜੀ ਹੁਣਾਂ ਵੱਲੋਂ ਵੀ ਜਿਹੜਾ ਵਾ ਵਿੱਕੀ ਵੀਰ ਜੀ ਹੁਣਾਂ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਲਓ ਜੀ, ਆਪਣੇ ਬਗੀਚੀ ਭਾਜੀ ਹੁਣਾਂ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ। ਹਾਂ, ਸਭ ਖਲੋਤੇ ਹੋਏ ਸੀਨੀਅਰਸ, ਕਪਲ ਕੌਸ਼ਲ ਉਸਤਾਦ ਜੀ ਹੋਣੀ, ਨਾਲ ਬੱਗੇ ਭਾਜੀ ਹੋਣੀ ਆ। ਇਹ ਜੀ ਆਪਣੇ ਸੋਨੇ ਉਸਤਾਦ ਜੀ ਹੋਣੀ ਆ, ਇਹਨਾਂ ਦਾ ਬੇਟਾ ਵਾ। ਭਾਈ ਵੀਰ ਦਾ ਵੀ ਜਿਹੜਾ ਵਾ ਆਦਰ ਮਾਣ ਸਤਿਕਾਰ ਕਪਲ ਕੌਸ਼ਲ ਉਸਤਾਦ ਜੀ ਹੁਣਾਂ ਵੱਲੋਂ ਕੀਤਾ ਜਾ ਰਿਹਾ ਜੀ। ਠੀਕ ਹੈ ਜੀ। ਤੇ ਇਹ ਜੀ ਜਿਹੜੀਆਂ ਅੱਜ ਰਸਮਾਂ ਸੀ ਉਸਤਾਦੀ ਸ਼ਾਗਿਰਦੀ ਦੀਆਂ, ਤੇ ਉਹ ਅੱਜ ਇੱਥੇ ਆ ਕੰਪਲੀਟ ਹੋ ਗਈਆਂ ਵਾ। ਬਾਕੀ ਆਪਾਂ ਉਸਤਾਦ ਜੀ ਨਾਲ ਗੱਲਬਾਤ ਕਰਦੇ ਆ ਵੀ ਅੱਜ ਜਿਹੜਾ ਇੱਥੇ ਆ ਪ੍ਰੋਗਰਾਮ ਹੋਇਆ ਵਾ, ਠੀਕ ਆ, ਉਸ ਬਾਰੇ। ਤੇ ਸਤਿ ਸ਼੍ਰੀ ਅਕਾਲ ਕਪਲ ਉਸਤਾਦ ਜੀ, ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਿਹੜਾ ਅੱਜ ਤੁਹਾਡੀ ਪਾਰਟੀ 'ਚ ਵਾਧਾ ਆਇਆ ਵਾ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਤਰਨ ਤਾਰਨ ਤੋਂ ਪਹਿਲ ਕਦਮੀ ਹੋਈ ਹੈ। ਬੱਗਾ ਕੋਈ ਕਿਸੇ ਚੀਜ਼ ਦੀ ਕਹਿਣ ਦੀ ਉਹ ਕੀ ਕਹਿੰਦੇ ਆ ਵੀ ਉਹ ਨਹੀਂ ਆ, ਮੁਹਤਾਜ ਨਹੀਂ ਆ, ਬੜੇ ਅੱਛੇ ਨੇ, ਸੇਲ ਪਰਚੇਜ਼ ਦਾ ਵੀ ਅੱਛਾ ਕੰਮ ਆ। ਔਰ ਅੱਜ ਇਹ ਮੇਰੇ ਜਿਹੜੇ ਆ ਉਹ ਸ਼ਾਗਿਰਦ ਹੋਏ ਨੇ, ਨਾਲ ਵਿੱਕੀ ਹੋਇਆ ਵਾ। ਅੱਗੇ ਅੱਜ ਤੋਂ ਬਾਅਦ ਜਿਹੜੀ ਵੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਆ, ਉਹ ਮੇਰੀ ਹੈ ਕੌਸ਼ਲ ਗਰੁੱਪ ਦੀ। ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਆਪਾਂ ਜਿਹੜੇ ਕੱਪਾਂ ਦੇ ਵਿੱਚ ਤਰਨ ਤਾਰਨ ਦਾ ਜਿਹੜਾ ਉਹ ਟੂਰਨਾਮੈਂਟ ਕਰਵਾਇਆ ਜਾਵੇ ਤੇ ਟੀਮਾਂ ਤਰਨ ਤਾਰਨ ਤੋਂ ਲਈਆਂ ਜਾਣ। ਇਹਨਾਂ ਨੂੰ ਮੈਂ ਦੱਸਿਆ ਵਾ ਵੀ ਆਪਾਂ ਜਿਹੜਾ ਇੱਕ ਕੱਪ ਕੈਂਸਲ ਹੋਇਆ ਸੀ ਪੰਜਾਬ ਗੁਰਦਾਸਪੁਰ ਤੇ ਅੰਮ੍ਰਿਤਸਰ ਦਾ, ਆਪਾਂ ਨਾਲ ਤਰਨ ਤਾਰਨ ਨੂੰ ਜੋੜਤਾ। ਜਿੰਨੀਆਂ ਟੀਮਾਂ ਲੈਣਾ ਚਾਹੁੰਦੇ ਨੇ ਤਰਨ ਤਾਰਨ ਵਾਲੇ, ਇਹਨਾਂ ਦੀ ਇਹ ਆਪਣੀ ਕਮੇਟੀ ਬਣਾਉਣਗੇ ਇੱਕ, ਕੋਈ ਚੇਅਰਮੈਨ ਨਹੀਂ, ਕਮੇਟੀ ਪੂਰੀ ਫੈਸਲੇ ਲਏਗੀ। ਉਹ ਜਿਹੜੇ ਪੰਜ ਮੈਂਬਰ ਬਣਨਗੇ ਜਾਂ 10 ਮੈਂਬਰ ਜਾਂ 11 ਮੈਂਬਰ ਇਹ ਬਣਾਉਣਾ ਚਾਹੁੰਦੇ, ਬਣਾ ਸਕਦੇ ਆ। ਉਹੀ ਤਰਨ ਤਾਰਨ ਦੇ ਵਿੱਚ ਜਿੰਨੇ ਵੀ ਟੂਰਨਾਮੈਂਟ ਹੁੰਦੇ ਆ, ਉਹਨਾਂ ਦਾ ਇਹ ਫੈਸਲਾ ਲੈਣ, ਕਿਸੇ ਵੀ ਪਾਰਟੀ ਵੱਲ ਜਾਣ, ਕੁਝ ਵੀ ਕਰਨ, ਕੋਈ ਪਹਿਲੇ ਕਿਸੇ ਦੀ ਜਾਣਬੁੱਝ ਕੇ ਛੱਤ ਨੂੰ ਬੈਨ ਨਹੀਂ ਕੀਤਾ ਜਾਵੇ। ਔਰ ਜਿੰਨੀਆਂ ਵੀ ਛੱਤਾਂ ਲਈਆਂ ਜਾਣ, ਬਿਲਕੁਲ ਸਾਫ਼ ਸੁਥਰੀਆਂ ਲਈਆਂ ਜਾਣ, ਕਬੂਤਰਬਾਜ਼ੀ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ। ਜਿਹੜਾ ਕੱਪ ਆਪਾਂ ਅਨਾਉਂਸ ਕੀਤਾ ਵਾ ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਵਿੱਚ, ਬਾਕੀ ਜਿੰਨੇ ਵੀ ਜ਼ਿਲ੍ਹੇ ਆਉਂਦੇ ਆ, ਬਟਾਲਾ, ਧਾਰੀਵਾਲ, ਵਾਰ-ਵਾਰ ਕਹਿਣ ਦੀ ਲੋੜ ਨਹੀਂ ਆ। ਉਹਦੇ ਵਿੱਚ ਆਪਾਂ ਦੋ ਮੋਟਰਸਾਈਕਲ ਤੇ ਤਿੰਨ ਸਕੂਟਰੀਆਂ ਇਨਾਮ ਦੇਵਾਂਗੇ। ਇੱਕ ਤੋਂ ਲੈ ਕੇ ਪੰਜ ਤੱਕ ਜਿਹੜੀਆਂ ਉਹ ਬੰਦਿਆਂ ਨੂੰ ਇਨਾਮ ਦਿੱਤੇ ਜਾਣਗੇ। ਜਿਹੜੀਆਂ ਸਕੂਟਰੀਆਂ ਦਿੱਤੀਆਂ ਜਾਣਗੀਆਂ, ਉਹ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਜਾਣਗੀਆਂ, ਜਿਹੜੀਆਂ ਬੈਟਰੀ ਨਾਲ ਚੱਲਦੀਆਂ। ਉਹ ਬੈਟਰੀ ਇਹ ਨਾ ਸਮਝਿਓ ਵੀ ਉਹ 1.25 ਲੱਖ ਵਾਲੀ ਜਾਂ 2 ਲੱਖ ਵਾਲੀ ਆ ਜਾਂ 3 ਲੱਖ ਵਾਲੀ ਆ। ਜਿੰਨੀਆਂ ਵੀ ਅਸੀਂ ਛੋਟਾ ਜਿਹਾ ਇੱਕ ਟੂਰਨਾਮੈਂਟ ਕਰਾਉਣਾ ਵਾ, ਐਂਟਰੀਆਂ ਦੇ ਹਿਸਾਬ ਨਾਲ ਉਹ ਉਹਦੇ ਬਾਕੀ ਦੇ ਪ੍ਰਾਈਜ਼ ਦਿੱਤੇ ਜਾਣਗੇ। ਹਿੱਟ ਕਬੂਤਰ ਵੀ ਆਏਗਾ ਉਹਦੇ ਵਿੱਚ, ਸਪੈਸ਼ਲ ਇਨਾਮ ਬੱਚਿਆਂ ਦਾ ਵੀ ਆਏਗਾ, ਜਿਹਦਾ ਬੱਚਾ ਬੈਠੇਗਾ। ਔਰ ਹਰ ਉਸ ਕਬੂਤਰ ਨੂੰ ਜਿਹੜਾ, ਜਿਸ ਤਰ੍ਹਾਂ ਅਸੀਂ ਜੰਮੂ ਕੱਪ ਦੇ ਵਿੱਚ ਰੱਖਿਆ, ਜਿਹਦਾ ਕਬੂਤਰ 5 ਵਜੇ ਤੋਂ ਬਾਅਦ ਬੈਠੇਗਾ ਸ਼ਾਮ ਨੂੰ, ਜੇਠ ਦੇ ਤੀਜੇ ਐਤਵਾਰ ਜਿਹੜਾ ਇਹ ਕੱਪ ਕਰਾਇਆ ਜਾਏਗਾ, ਇੱਕ ਦਿਨ ਦਾ ਕੱਪ ਹੋਏਗਾ, 5:40 ਦਾ ਉਹਦਾ ਪੱਲਾ ਹੋਏਗਾ। ਜਿਹਦਾ ਕਬੂਤਰ 5 ਵਜੇ ਤੋਂ ਬਾਅਦ ਬੈਠੇਗਾ, ਚਾਹੇ ਉਹ 20 ਛੱਤਾਂ ਦਾ ਬੈਠੇ, ਹਰ ਇੱਕ ਨੂੰ ਇੱਕ LCD 32 inch ਦੀ ਦਿੱਤੀ ਜਾਵੇਗੀ। ਔਰ ਸਪੈਸ਼ਲ ਬੱਚੇ ਦਾ ਇਨਾਮ ਦਿੱਤਾ ਜਾਵੇਗਾ 11,000 ਰੁਪਈਆ, ਜਿਹਦਾ ਬੱਚਾ ਚਾਰ ਕਲੀ ਤੋਂ ਥੱਲੇ ਸ਼ਾਮੀ 5 ਵਜੇ ਤੋਂ ਬਾਅਦ ਬੈਠੇਗਾ ਜੇਠ ਦੇ ਤੀਜੇ ਹਫਤੇ। ਉਹਨੂੰ ਸਪੈਸ਼ਲ ਇਨਾਮ ਜਿਹੜਾ ਉਹ 11,000 ਰੁਪਈਆ ਉਹ ਵੱਖਰਾ ਦਿੱਤਾ ਜਾਵੇਗਾ। ਵਧੀਆ ਕਰਾਂਗੇ।
ਤਾੜੀਆਂ ਜੀ, ਤਾੜੀਆਂ।
ਇਹਦੀ ਐਂਟਰੀ ਫੀਸ ਜਿਹੜੀ ਆ ਅਸੀਂ ਉਹ 7100 ਰੁਪਈਆ ਰੱਖਾਂਗੇ ਔਰ ਕਿਸੇ ਦੀ ਵੀ ਕੋਈ ਵੀ ਛੱਤ ਬੈਨ ਨਹੀਂ ਆ। ਹਾਂ, ਵੱਧ ਤੋਂ ਵੱਧ ਛੱਤਾਂ ਉਸਤਾਦੀ ਸ਼ਾਗਿਰਦੀ ਵਾਲੀਆਂ ਲਵੋ। ਉਹਦੇ ਨਾਲ ਇਹ ਨਹੀਂ ਹੁੰਦਾ ਵੀ ਇੱਕ ਜ਼ਿੰਮੇਵਾਰੀ ਉਸਤਾਦ ਦੀ ਹੁੰਦੀ ਆ। ਅਗਰ ਕਮੇਟੀ ਇਹਨਾਂ ਦੀ ਤਰਨਤਾਰਨ ਦੀ ਕੋਈ ਉਹਦੀ ਜ਼ਿੰਮੇਵਾਰੀ ਲੈਂਦੀ ਆ, ਕੋਈ ਹੇਰਾਫੇਰੀ ਨਹੀਂ ਹੋਣੀ ਚਾਹੀਦੀ, ਕਮੇਟੀ ਦੀ ਜ਼ਿੰਮੇਵਾਰੀ ਹੋਏਗੀ। ਉਸ ਤੋਂ ਬਾਅਦ ਜਿਹੜਾ ਫੈਸਲਾ ਹੋਏਗਾ, ਜਿਹੜੀ ਸਾਡੀ ਕਮੇਟੀ ਟੂਰਨਾਮੈਂਟ ਦੀ ਬਣੇਗੀ, ਜਿੰਨੇ ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਅਸੀਂ 11 ਮੈਂਬਰ, ਕਿਉਂਕਿ ਹੁਣ ਤਰਨਤਾਰਨ ਜੁੜਿਆ, ਵੱਖ-ਵੱਖ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਹੋ ਗਏ, ਤਰਨਤਾਰਨ ਦੇ ਹੋ ਗਏ, ਕੁਝ ਬਟਾਲੇ ਦੇ ਹੋ ਗਏ, ਕੁਝ ਧਾਰੀਵਾਲ ਦੇ ਹੋ ਗਏ, 11 ਮੈਂਬਰ ਬਣਾਏ ਜਾਣਗੇ ਜਿਹੜੇ ਕਿਸੇ ਨਾਲ ਕੋਈ ਪੱਖਪਾਤ ਨਹੀਂ ਕਰਨਗੇ। ਫਾਈਨਲ ਅਥਾਰਟੀ ਆਪਾਂ ਉਹਦੇ ਵਿੱਚ ਦੋ ਜਣਿਆਂ ਦੀ ਰੱਖਾਂਗੇ। ਉਹਦੇ ਵਿੱਚ ਕਿਸੇ ਨੂੰ ਵੀ ਆਪਾਂ ਜਿਹੜੇ ਸਹਿਮਤੀ ਨਾਲ ਬਣਾ ਸਕਦੇ ਆ, ਪਰ ਬਣਾਵਾਂਗੇ ਉਹਨਾਂ ਨੂੰ ਹੀ ਜਿਹੜਾ ਬਿਲਕੁਲ ਕੋਈ ਹੇਰਾਫੇਰੀ ਨਾ ਕਰੇਗਾ। ਜਿਹੜੀ ਛੱਤ ਨੂੰ ਕੋਈ ਛੱਤ ਤੇ ਹੇਰਾਫੇਰੀ ਹੁੰਦੀ ਆ, ਉਹਦਾ ਅਗਲੇ ਹਫਤੇ ਉਹਦਾ ਟਾਈਮ ਫਿਰ ਆਪਾਂ ਉਸ ਛੱਤ ਨੂੰ ਦਵਾਂਗੇ, ਜੇ ਅੱਵਲ ਤੇ ਹੋਏਗੀ ਨਹੀਂ, ਇਸ ਗੱਲ ਦੀ ਜ਼ਿੰਮੇਵਾਰੀ ਆ। ਬਾਈ ਚਾਂਸ ਕਿਸੇ ਛੱਤ ਦਾ ਰੌਲਾ ਪੈਂਦਾ, ਜੇ ਕਿਸੇ ਦੇ 11 ਕਬੂਤਰ ਉੱਡਣਗੇ, ਜੇ ਕਿਸੇ ਦਾ ਕੋਈ ਰੌਲਾ ਪੈਂਦਾ ਸ਼ਾਮ ਨੂੰ, ਜਿੱਦਾਂ ਕਿਸੇ ਦੇ ਕੋਈ 100 ਘੰਟੇ ਬਣੇ ਆ, ਆਪਾਂ ਉਹਨੂੰ 80 ਘੰਟਿਆਂ ਦੇ ਅਗਲੇ ਹਫਤੇ ਉਡਵਾਵਾਂਗੇ ਕਿ ਤੂੰ 80 ਘੰਟੇ ਆਪਣੇ ਪੂਰੇ ਕਰ ਤੇ ਆਪਣੀ ਸ਼ੀਲਡ ਲੈ ਜਾ।
ਸ਼ੀਲਡ ਲੈ।
ਠੀਕ ਹੈ ਜੀ। ਪਰ ਇਹੋ ਜਿਹੀ ਕੋਈ ਨੌਬਤ ਨਹੀਂ ਆਉਣ ਦਿੱਤੇਗੀ, ਸੱਚੀਆਂ ਸੁਥਰੀਆਂ ਤੇ ਵਧੀਆ ਤਰੀਕੇ ਨਾਲ ਸ਼ੀਲਡ ਉਡਾਵਾਂਗੇ, ਕਿਉਂਕਿ ਜਦੋਂ ਪਹਿਲਾਂ ਜੰਮੂ ਕੱਪ ਕਰਾਇਆ ਸੀ, ਉਹਦੇ ਵਿੱਚ ਦੋ ਤਿੰਨ ਬੰਦਿਆਂ ਨੇ ਰਲ ਕੇ ਮੌਤ ਭੇਜੇ ਸੀ, ਪਰ ਟਾਈਮ ਤੇ ਉਹਨਾਂ ਦਾ ਪਤਾ ਲੱਗ ਗਿਆ ਸੀ, ਉਹਨਾਂ ਦੀ ਜਗ੍ਹਾ ਅਸੀਂ ਫਿਰ ਕੁਝ ਹੋਰ ਮੌਤ ਭੇਜ ਦਿੱਤੇ ਉੱਥੇ। ਪਰ ਫਿਰ ਵੀ ਕੋਈ ਆਪਾਂ ਹੇਰਾਫੇਰੀ ਨਹੀਂ ਹੋਣ ਦਿੱਤੀ। ਕਿਤੇ ਛੱਤ ਤੇ ਕੋਈ ਰੌਲਾ ਪੈਣ ਲੱਗਾ ਸੀ, ਉਹ ਅਸੀਂ ਸਵੇਰੇ ਕਲੀਅਰ ਕਰਤਾ ਸੀ। ਬਾਕੀ ਸ਼ਰਤਾਂ, ਜਿਹੜਾ ਜੰਮੂ ਕੱਪ ਉੱਡੇਗਾ, ਉਹ ਵੀ ਇੱਕ ਦਿਨ ਦਾ ਕੱਪ ਆ, ਉਹ 18 ਤਰੀਕ ਨੂੰ ਉੱਡ ਰਿਹਾ। ਤਰਨਤਾਰਨ ਜਿਹੜੇ ਹੁਣ ਨਾਲ ਜੁੜੇ ਨੇ, ਇਹ ਪੰਜ ਮੈਂਬਰੀ ਕਮੇਟੀ ਬਣਾ ਲੈਣ ਔਰ ਤਰਨਤਾਰਨ ਸਿਟੀ ਦੀਆਂ ਸਾਨੂੰ ਪੰਜ ਛੱਤਾਂ ਦੇ ਦੇਣ ਅਜੇ, ਕਿਉਂਕਿ ਛੱਤਾਂ ਬਹੁਤ ਜ਼ਿਆਦਾ ਹੋ ਗਈਆਂ ਵਾ। ਉਹ ਜੰਮੂ ਕੱਪ ਦੇ ਵਿੱਚ ਐਂਟਰੀ ਕੀਤੀ ਜਾਊਗੀ, 10,000 ਰੁਪਇਆ ਉਹਦੀ ਐਂਟਰੀ ਫੀਸ ਹੈ। ਇੱਕ ਹਫਤੇ ਦੇ ਵਿੱਚ ਜਿਹੜੀ ਕਮੇਟੀ ਇਹਨਾਂ ਦੀ ਬਣ ਕੇ ਸਾਨੂੰ ਦੇ ਦੇਗੀ ਪੰਜ ਛੱਤਾਂ ਦੇਣ ਸ਼ਹਿਰ ਦੇ ਵਿੱਚੋਂ, ਕਿਉਂਕਿ ਅਜੇ ਅਸੀਂ ਦੂਰ ਨਹੀਂ ਜਾਣਾ ਚਾਹਤੇ, ਕਿਉਂਕਿ ਕੱਪ ਦੀ ਜਿਹੜੀ ਜ਼ਿੰਮੇਵਾਰੀ ਹੈ ਵੀ ਬੜੀ ਵੱਡੀ ਹੁੰਦੀ ਹੈ।
ਬੜੀ ਵੱਡੀ, ਬਿਲਕੁਲ ਜੀ।
ਕਿਉਂਕਿ ਜੰਮੂ ਤੋਂ ਲੈ ਕੇ ਤੇ ਦੂਰ ਤੱਕ ਸਾਂਭਣਾ ਇੱਕ ਬੜੀ ਵੱਡੀ ਗੱਲ ਹੁੰਦੀ ਆ। ਔਰ ਜਿਹੜੀ ਇਹ ਸਾਨੂੰ ਪੰਜ ਛੱਤਾਂ ਦੇਣਗੇ, ਆਪਾਂ ਉਹ ਇਹਨਾਂ ਦੀਆਂ ਪੰਜ ਛੱਤਾਂ ਲੈ ਲਾਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਹੋਰ ਦੀ ਵੀ ਜ਼ਿੰਮੇਵਾਰੀ ਚੁੱਕਣਗੇ, ਆਪਾਂ ਲੈ ਲਾਂਗੇ।
ਠੀਕ ਹੈ ਜੀ।
ਪਰ ਜ਼ਿੰਮੇਵਾਰੀ ਉਹ ਕਮੇਟੀ ਦੀ ਹੋਏਗੀ, ਮੌਤ ਵੀ ਇਹਨਾਂ ਨੇ ਭੇਜਣੇ ਆ ਤੇ ਹੇਰਾਫੇਰੀ ਵੀ ਨਹੀਂ ਹੋਏਗੀ। ਉਸ ਤੋਂ ਬਾਅਦ ਕਮੇਟੀ ਜਿਹੜੇ ਆ ਪੰਜ ਮੌਤ ਮੈਨੂੰ ਦੇਵੇਗੀ ਵੀ ਆਪਣੇ ਪੰਜ ਮੌਤ ਇਹ ਮੈਨੂੰ ਐਕਸਟਰਾ ਦੇਵੇਗੀ ਜਿਹੜੇ ਰਿਜ਼ਰਵ ਹੋਣਗੇ। ਕੱਲ੍ਹ ਨੂੰ ਕੋਈ ਸਾਨੂੰ ਸ਼ੱਕ ਕਿਸੇ ਤੇ ਪੈਂਦਾ, ਉਹ ਮੌਤਾਂ ਨੂੰ ਮੈਂ ਉੱਥੇ ਭੇਜਾਂਗਾ।
ਭੇਜ ਸਕਦੇ ਆ।
ਜਿੱਥੇ ਕੋਈ ਸ਼ਿਕਾਇਤ ਜਾਂ ਦੂਜੇ ਦਾ ਲਾਂਭਾ ਆਏਗਾ। ਇੱਦਾਂ ਹਰ ਜ਼ਿਲ੍ਹੇ 'ਚ ਮੈਂ ਮੌਤ ਲੈਂਦਾ ਵਾਂ ਪੰਜ ਪੰਜ, ਸੱਤ ਸੱਤ ਐਕਸਟਰਾ। ਜਿੱਥੇ ਕੋਈ ਭੇਜਦਾ, ਉੱਥੇ ਤਿੰਨ ਇਕੱਠੇ ਭੇਜ ਦਈਦੇ ਆ। ਇੱਕ ਰਲ ਜੂ, ਦੋ ਰਲ ਜੂ, ਤਿੰਨ ਨਹੀਂ ਰਲ ਸਕਦੇ, ਹਨਾ?
ਪਰ ਆਪਾਂ ਰਲਣ ਵਾਲਾ ਕੰਮ ਨਹੀਂ ਕਰਨ ਦੇਣਾ, ਵਧੀਆ ਇਹਨੂੰ ਨੜੇਪੇ ਚੜਾਵਾਂਗੇ। ਪੰਜ ਜੰਮੂ 'ਚ ਛੱਤਾਂ ਹੈ, ਜਦੋਂ ਮਰਜ਼ੀ ਆਪਣੀਆਂ ਪਵਾ ਲੈਣ, ਪਰ ਪਵਾਉਣ ਸਿਟੀ ਦੀਆਂ, ਕਿਉਂਕਿ ਦੂਰ ਅਜੇ ਫਿਰ ਅਗਲੀ ਵਾਰੀ ਇਸ ਤੋਂ ਵੱਧ ਬੜਾਵਾ ਕਰ ਲੈਣਗੇ।
ਸਿਟੀ ਦੀਆਂ,
ਬਾਕੀ ਜਿਹੜਾ ਇਹਨਾਂ ਦਾ ਆਪਾਂ ਅੰਮ੍ਰਿਤਸਰ ਦਾ ਕੱਪ ਉਡਾਣਾ, ਜਿਹੜਾ ਤਰਨਤਾਰਨ, ਅੰਮ੍ਰਿਤਸਰ ਔਰ ਗੁਰਦਾਸਪੁਰ ਦਾ, ਉਹਦੇ ਵਿੱਚ ਜਿੰਨੀਆਂ ਸਾਨੂੰ ਮਰਜ਼ੀ ਛੱਤਾਂ ਦੇ ਦੇਣ, ਹਰ ਛੱਤ ਇੱਕ ਮੁੱਲ ਤੋਂ।
ਉਸ ਬਿਹਾਫ ਤੇ ਹੀ ਸਾਡੀ ਹੁਣ ਇੱਕ ਅਰਜ਼ੋਈ ਆ ਜੀ, ਬੇਨਤੀ ਆ, ਤੇ ਬੱਗੇ ਭਾਈ ਨੂੰ ਵੀ ਪਤਾ, ਸੋਨੇ ਭਾਈ ਨੂੰ ਵੀ ਪਤਾ ਵਾ ਕਿ ਇਹਨਾਂ ਦੇ ਨਾਲ ਜਿਹੜਾ ਮਤਲਬ ਵਲਟੋਹਾ ਕੱਪ ਜਿੱਦਾਂ ਮੰਨੇ ਉਸਤਾਦ ਦੀ ਛੱਤ ਆ ਹਨਾ, ਤੇ ਇੱਕ ਸ਼ੀਨਾ ਗਰੁੱਪ ਦੀ ਆਪਣਾ ਛੱਤ ਹੈਗੀ ਆ, ਸਤਨਾਮ ਭਾਈ ਇਹਨਾਂ ਦੀ ਛੱਤ। ਜਿਹੜਾ ਤੁਹਾਡਾ ਤਰਨਤਾਰਨ ਦਾ ਟੂਰਨਾਮੈਂਟ ਤੁਸੀਂ ਆਰਗੇਨਾਈਜ਼ ਕਰੋਗੇ, ਉਹਦੇ ਵਿੱਚ ਉਹ ਛੱਤਾਂ ਲਾਜ਼ਮੀ ਲਓਗੇ ਨਾਲ?
ਬਿਲਕੁਲ ਲਵਾਂਗੇ ਜੀ, ਬਿਲਕੁਲ। ਕਿਸੇ ਸਾਡੇ ਵੱਲੋਂ ਅੱਜ ਸ਼ੀਨਾ ਗਰੁੱਪ ਆਣ ਕੇ ਸਾਡੇ ਜੰਮੂ ਕੱਪ 'ਚ ਵੀ ਐਂਟਰੀ ਕਰਾ ਸਕਦਾ।
ਠੀਕ ਹੈ ਜੀ।
ਸਾਹੀ ਸਾਡੇ ਵੱਲੋਂ ਕੋਈ ਬੈਨ ਨਹੀਂ। ਕੋਈ ਸਾਨੂੰ ਬੈਨ ਕਰਦਾ, ਉਹਦੇ ਘਰ ਜਾ ਕੇ ਅਸੀਂ ਪੁੱਛਾਂਗੇ ਵੀ ਤੂੰ ਕਿਉਂ ਬੈਨ ਕੀਤਾ ਬਈ।
ਠੀਕ ਹੈ ਜੀ।
ਮੇਰੀ ਗੱਲ ਨੂੰ ਸਮਝ ਗਏ ਨਾ? ਸਾਡੇ ਵੱਲੋਂ ਕਿਸੇ ਦੀ ਕੋਈ ਪੰਜਾਬ ਦੇ ਵਿੱਚ ਕੋਈ ਛੱਤ ਨਹੀਂ ਕਿਸੇ ਦੀ ਬੈਨ।
ਬਿਲਕੁਲ ਜੀ।
ਜਿਹੜਾ ਗੰਦ ਪਾਏਗਾ।
ਕਿਉਂਕਿ ਇਹ ਕੁਐਸਚਨ ਅਸੀਂ ਤਾਂ ਕੀਤਾ ਵੀ ਤੁਹਾਡੇ ਦੇ ਤਰਨਤਾਰਨ ਦੇ ਵਿੱਚ ਆਉਂਦੀਆਂ ਬੱਗੇ ਭਾਜੀ, ਤੁਸੀਂ ਉੱਡਦੇ ਜੋ ਉਹਨਾਂ ਦੇ ਨਾਲ, ਅੱਗੇ ਵੀ ਉੱਡਦੇ ਜੋ ਹਨਾ, ਤੇ ਇਹਨਾਂ ਮੋਰ ਭਾਈ ਨੂੰ ਵੀ ਪਤਾ ਹੀ ਆ ਵੀ ਉੱਡਦੀਆਂ ਛੱਤਾਂ। ਤੇ ਜਿਹੜਾ ਜੰਮੂ ਵਾਲਾ ਕੱਪ ਉਸਤਾਦ ਜੀ ਨਾਲ ਵਾਲਾ ਵਾ, ਉਹ ਤੇ ਇਹਨਾਂ ਨੇ ਪੰਜ ਛੱਤਾਂ ਕਹੀਆਂ ਵਾ, ਉਹ ਤੇ ਹਾਈ ਲੈਵਲ ਦਾ ਜੇ ਹੋ ਜਾਂਦਾ। ਤੇ ਜੇ ਤੁਸੀਂ ਲੋਕਲ ਕੋਈ ਕੱਪ ਆਪਣਾ ਕਰਾਉਂਦੇ ਜੋ ਅੰਮ੍ਰਿਤਸਰ ਦਾ ਤੇ ਜਾਂ ਤਰਨਤਾਰਨ ਦਾ, ਉਹਦੇ ਵਿੱਚ ਛੱਤਾਂ ਤੁਸੀਂ ਲਓਗੇ, ਠੀਕ ਆ। ਤੇ ਬਾਕੀ ਤੁਹਾਨੂੰ ਜਾਣਕਾਰੀ ਉਸਤਾਦ ਜੀ ਨਾਲ ਨੇ ਦੇਤੀ ਹੋਈ ਆ।
ਦੇਖੋ, ਸਾਡੀ ਜਿਹੜੀ ਤਰਨਤਾਰਨ ਦੀ ਇਹ ਕਮੇਟੀ ਬਣੇਗੀ, ਇਹਨਾਂ ਨੂੰ ਤਰਨਤਾਰਨ ਦਾ ਜ਼ਿਆਦਾ ਪਤਾ। ਜੇ ਕੋਈ ਗੰਦੀ ਛੱਤ ਉਹਨੂੰ ਜ਼ਰੂਰ ਬੈਨ ਕਰਨ, ਪਰ ਐਵੇਂ ਕਿਸੇ ਦੀ ਛੱਤ ਨਾ ਬੈਨ ਕਰਨ।
ਬਿਲਕੁਲ ਬਿਲਕੁਲ ਜੀ।
ਹਰ ਇੱਕ ਨੂੰ ਖਿਡਾਣ, ਕਿਸੇ ਨੇ ਕਬੂਤਰਾਂ ਨੇ ਦਾਣਾ ਪਾਣ, ਕਿਸੇ ਨੇ ਨਹੀਂ ਆਣਾ ਤੁਹਾਡੇ ਕੋਠੇ। ਜੇ ਕੋਈ 10 ਕੁਇੰਟਲ ਤੁਸੀਂ ਕਬੂਤਰਾਂ ਨੂੰ ਦਾਣਾ ਪਾਉਂਦੇ ਹੋ, ਤੁਸੀਂ ਆਪਣੀ ਜੇਬੇ 'ਚੋਂ ਪਾਉਂਦੇ ਜੋ, ਸ਼ੌਂਕ ਕਰਨ ਵਾਸਤੇ ਪਾਉਂਦੇ ਹੋ। ਐਵੇਂ ਕਿਸੇ ਦੇ ਮਗਰ ਲੱਗ ਕੇ ਤੁਸੀਂ ਛੱਤਾਂ ਨੂੰ ਕਰੀ ਜਾਓ ਵੀ ਤੂੰ ਨਾ ਫਲਾਣਾ ਨਾ ਟੂਰਨਾਮੈਂਟ ਖੇਡ ਫਲਾਣਾ, ਕੋਈ ਗੁਲਾਮੀ ਨਹੀਂ ਕਿਸੇ ਦੀ ਵੀ। ਜਿਹੜਾ ਮਰਜ਼ੀ ਆਪਣੀ ਛੱਤ ਦੇਵੇ, ਸਾਨੂੰ ਕੋਈ ਕਿਸੇ ਨਾਲ ਕੋਈ ਸਾਨੂੰ ਮਤਲਬ ਨਹੀਂ।
ਬਿਲਕੁਲ ਜੀ, ਤਾੜੀਆਂ ਮਾਰ ਦਿਓ ਜੀ, ਬੜੀ ਵਧੀਆ ਗੱਲ ਆ ਤਰਨ ਤਾਂ ਇੱਥੋਂ ਵਾਸਤੇ।
ਜਿਹੜਾ ਮਰਜ਼ੀ ਆਏ ਸਾਡੇ ਅਸੀਂ ਉਹਦਾ welcome ਕਰਾਂਗੇ ਜੀ। ਕੋਈ ਇਹ ਵੀ ਗਰੁੱਪ ਦਾ ਬੰਦਾ ਆ ਜੇ ਸਾਡੇ ਕੋਲ, ਉਹਦੀ ਛੱਤ ਲਵਾਂਗੇ ਹੋਏ ਉਸਤਾਦੀ ਸ਼ਾਗਿਰਦੀ ਵਾਲਾ। ਬਾਕੀ ਜਿਹੜੀ ਇਹਨਾਂ ਦੀ ਕਮੇਟੀ ਜਿਹਨੂੰ ਫੈਸਲਾ ਕਰ ਦੇਗੀ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੋ ਗਿਆ ਜੀ।
ਸਾਰੇ ਕਬੂਤਰਬਾਜ਼ ਤਰਨਤਾਰਨ ਦੇ ਇਕੱਠੇ ਹੋਏ ਆ, ਸਾਰੇ ਸ਼ੌਕੀਨ ਨੇ, ਵੱਖੋ ਵੱਖ ਪਾਰਟੀਆਂ ਦੇ ਨੇ, ਇਹਨਾਂ ਦੇ ਸ਼ੌਂਕ ਵੀ ਹੁੰਦੇ ਆ ਆਪਸ ਚ ਔਰ ਸ਼ੀਲਡਾਂ ਵੀ ਉਡਾਉਂਦੇ ਨੇ। ਸਾਰਿਆਂ ਨੇ ਇੱਕ ਸਲਾਹ ਹੋ ਕੇ ਆਵਾਜ਼ ਦਿੱਤੀ ਹੈ ਵੀ ਬੱਗਾ ਜਿਹੜੇ ਇਹਨੂੰ ਪ੍ਰਧਾਨ ਬਣਾਇਆ ਜਾਵੇ ਕਬੂਤਰਬਾਜੀ ਐਸੋਸੀਏਸ਼ਨ ਦਾ। ਅੱਗੋਂ ਇਹ ਕਹਿੰਦੇ ਵੀ ਕਮੇਟੀ ਅਸੀਂ ਆਪਣਾ, ਕਿਸੇ ਨੂੰ ਕੋਈ ਇਤਰਾਜ਼ ਤੇ ਨਹੀਂ ਜੀ?
ਲਓ ਜੀ, ਦੱਸ ਦਿਓ ਬਾਈ ਸਾਰੇ ਜਾਣੇ ਤੁਸੀਂ ਇੱਥੇ ਗਏ ਜੋ, ਜੇ ਕਿਸੇ ਨੂੰ ਕੋਈ ਇਤਰਾਜ਼ ਆ ਤੇ ਮੇਰਾ ਭਰਾ ਹੁਣੇ ਦੱਸ ਦੇ। ਕੱਲ ਨੂੰ ਮੁੜ ਕੇ ਗਰੁੱਪਾਂ ਦੇ ਵਿੱਚ ਕੋਈ ਇਹ ਨਾ ਕਵੇ ਕਿ ਅਸੀਂ ਉੱਥੇ ਹੈ ਨਹੀਂ ਸੀ, ਸਾਨੂੰ ਪੁੱਛਿਆ ਨਹੀਂ ਆ। ਤੇ ਜੇ ਕਿਸੇ ਦੇ ਮਨ 'ਚ ਕੋਈ ਗੱਲ ਹੈਗੀ ਆ, ਖਾਸ ਕਰਕੇ ਮੋਰ ਭਾਈ ਤੁਸੀਂ, ਕਿਉਂਕਿ ਤੁਸੀਂ ਆਪਣਾ ਜ਼ਿੰਮੇਵਾਰ ਬੰਦੇ ਜੋ ਤਰਨਤਾਰਨ ਦੇ, ਸੋਸ਼ਲ ਮੀਡੀਆ ਤੇ ਐਕਟਿਵ ਜੋ ਤੁਸੀਂ ਵੀ, ਠੀਕ ਹੈ ਨਾ, ਤੇ ਤੁਸੀਂ ਵੀ ਗੱਲ ਰੱਖਣੀ ਆ। ਜੇ ਕਿਸੇ ਨੂੰ ਇਤਰਾਜ਼ ਆ ਤੇ ਭਾਈ ਹੁਣੇ ਦੱਸ ਦਿਓ, ਤੇ ਨਹੀਂ ਤਾਂ ਫਿਰ ਨਿਯੁਕਤੀ ਜਿਹੜੀ।
ਕਿਸੇ ਨੂੰ ਕੋਈ ਇਤਰਾਜ਼ ਹੈ ਜੀ? ਬੱਗੇ ਨੂੰ ਜੀ ਤਰਨਤਾਰਨ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਾਂਦਾ ਜੀ। ਵੈਸੇ ਵੀ ਸੋਸ਼ਲ ਲਾਈਫ ਦੇ ਵਿੱਚ ਵੀ ਹੈ, ਜਿਹੜੇ ਪਰਿਵਾਰਾਂ ਦੀ ਮਦਦ ਕਰਦੇ ਨੇ ਔਰ ਬਹੁਤ ਵਧੀਆ ਇਹਨਾਂ ਦਾ ਇੱਥੇ ਹੋਲਡ ਵੀ ਆ, ਹਰ ਇੱਕ ਦੀ ਇੱਜ਼ਤ ਕਰਦੇ ਨੇ। ਉਧਰੋਂ ਵੀ ਪ੍ਰਧਾਨ ਇਹਨਾਂ ਦਾ ਨਾਂ ਹੀ ਤਾਂ ਹੀ ਪਿਆ ਵਾ ਵੀ ਇਹ ਲੋਕਾਂ ਦੀ ਕਾਫੀਆਂ ਮਦਦਾਂ ਕਰਦੇ ਨੇ, ਕਿਉਂਕਿ ਮੈਨੂੰ ਵੀ ਕਦੀ ਕਦੀ ਫੋਨ ਕਰਦੇ ਨੇ ਵੀ ਮੈਂ ਫਲਾਣੀ ਜਗ੍ਹਾ ਮਦਦ ਕਰੋ, ਤੇ ਆਪਾਂ ਜ਼ਰੂਰ ਕਰਦੇ ਆ। ਅਸੀਂ ਇਹਦੇ ਨਾਲ ਖੜੇ ਆ ਜੀ 24 ਘੰਟੇ। ਤੇ ਕੀਤਾ ਜਾਂਦਾ ਜੀ ਤਰਨਤਾਰਨ ਪਿਜਨ ਫਲਾਈਂਗ ਐਸੋਸੀਏਸ਼ਨ।
ਤਾਲੀਆਂ ਮਾਰਦੇ, ਬਿਲਕੁਲ ਜੀ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਬੱਗੇ ਭਾਈ ਤੁਹਾਨੂੰ।
ਬਾਕੀ ਮੈਂ ਇਹਨੂੰ ਇੱਕ ਗੱਲ ਹੋਰ ਕਹਿਣਾ ਜੀ, ਚਾਹੇ ਮੈਂ ਇਹਦਾ ਉਸਤਾਦ ਆ, ਜਿੱਥੇ ਮੈਂ ਗਲਤ ਹੋਵਾਂ ਮੇਰੀ ਬਾਂਹ ਫੜ ਕੇ ਕਹਦੇ, ਉਸਤਾਦ ਜੀ ਤੁਸੀਂ ਗਲਤ ਜੀ, ਆਪਾਂ ਤੁਹਾਡੇ ਨਾਲ ਨਹੀਂ ਜੀ।
ਬਿਲਕੁਲ ਜੀ, ਬਿਲਕੁਲ।
ਕੋਈ ਕਿਸੇ ਦਾ ਗੁਲਾਮ ਨਹੀਂ ਆ ਜੀ। ਆਪਣੇ ਫੈਸਲੇ ਨਿਰਧਾਰਤ ਸਹੀ ਫੈਸਲੇ ਲੈਣ ਦਾ ਇਹਨੂੰ ਪੂਰਾ ਅਖਤਿਆਰ ਹੈ ਜੀ।
ਬਿਲਕੁਲ ਜੀ, ਬਿਲਕੁਲ।
ਇਹਦਾ ਕੋਈ ਵੀ ਗਲਤ ਹੋਏ, ਇਹਨੂੰ ਬਾਂਹ ਫੜ ਕੇ ਕਹਦੇ ਵੀ ਤੂੰ ਗਲਤ ਆ ਜੀ। ਅੱਜ ਉਹ ਬੰਦਾ ਭਾਵੇਂ ਗੁੱਸਾ ਕਰੇ, ਦੁਬਾਰਾ ਗੁੱਸਾ ਨਹੀਂ ਕਰੇਗਾ। ਔਰ ਵਧੀਆ ਤਰੀਕੇ ਨਾਲ ਇਹ ਪ੍ਰਧਾਨਗੀ ਨਿਭਾਏ ਜੀ, ਆਪਣੇ ਮੈਂਬਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਮੈਂਬਰ ਲਵੇ ਜੀ, ਔਰ ਕਿਸੇ ਨਾਲ ਕੋਈ ਹੇਰਾਫੇਰੀ ਨਾ ਕਰੇ।
ਬਿਲਕੁਲ ਜੀ, ਹੁਣ ਸਾਰੀ
ਜਾਣਬੁੱਝ ਕੇ ਬੈਨ ਨਾ ਕੀਤਾ ਜਾਵੇ। ਜੇ ਹਰ ਫਲਾਇਰ ਦਾ ਕੰਪੀਟੀਸ਼ਨ ਆ ਤੇ ਹਰ ਫਲਾਇਰ ਉੱਡਣ, ਜੇ ਮਲਵਈਆਂ ਦਾ ਤੇ ਮਲਵਈ ਉੱਡਣ, ਜੇ ਮਦਰਾਸੀਆਂ ਦਾ ਤੇ ਮਦਰਾਸੀ ਉੱਡਣ। ਔਰ ਬਾਕੀ ਭਰਾਵਾਂ ਨੂੰ ਵੀ ਬੇਨਤੀ ਆ ਵੀ ਇਮਾਨਦਾਰੀ ਨਾਲ ਉਡਾਓ। ਹੇਰਾਫੇਰੀ ਵਾਲਾ ਬੰਦਾ ਇੱਕ ਦਿਨ ਕਾਮਯਾਬ ਹੋ ਸਕਦਾ ਤੇ 100 ਦਿਨ ਉਹ ਫੇਲ ਜੇ। ਮੇਰੀ ਗੱਲ, ਉਹ ਕਬੂਤਰਬਾਜੀ ਕਿਸੇ ਦੀ ਪਿਓ ਦੀ ਨਹੀਂ ਆ। ਅੱਜ ਕੋਈ ਚੈਂਪੀਅਨ ਆ, ਕੱਲ ਕਿਸੇ ਨੇ ਹੋਰ ਨੇ ਹੋ ਜਾਣਾ।
ਬਿਲਕੁਲ ਜੀ।
ਮੇਰੀ ਗੱਲ ਨੂੰ ਸਮਝ ਗਏ ਨਾ ਤੁਸੀਂ? ਇੱਥੇ ਤੇ ਛੱਡੋ, ਦੂਜੇ ਪਾਸਿਆਂ 'ਚ ਵੀ ਵੇਖ ਲਓ, ਲਗਾਤਾਰ ਚੈਂਪੀਅਨ ਕੋਈ ਨਹੀਂ ਬਣਦਾ, ਹੈਨਾ? ਕੋਈ ਛੋਟੇ ਜਿਹੇ ਕਸਬੇ ਦਾ ਚੈਂਪੀਅਨ ਬਣ ਸਕਦਾ, ਕਿਉਂਕਿ ਉਹਦੇ ਕੋਲ ਬਹੁਤ ਜ਼ਿਆਦਾ ਪੈਸੇ ਨੇ ਤੇ ਬੜਾ ਹਾਈ ਲੈਵਲ ਦਾ ਕਬੂਤਰਬਾਜ਼ ਆ। ਜਿੱਥੇ ਆਪਾਂ 60 ਕਬੂਤਰਾਂ ਨਾਲ ਕਬੂਤਰਬਾਜ਼ੀ ਕਰਨੀ, ਉਹਨੇ 600 ਨਾਲ ਕਰਨੀ, ਉਹਦੇ ਨਾਲ ਹੋ ਸਕਦਾ। ਪਰ ਉਹ ਵੀ ਸਾਰੀ ਉਮਰ ਨਹੀਂ, ਕਿਤੇ ਨਾ ਕਿਤੇ 60 ਵਾਲਾ ਵੀ ਉਹਨੂੰ ਢਾਊਗਾ, ਮੈਂ ਤੁਹਾਨੂੰ ਦੱਸਦਾ।
ਬਿਲਕੁਲ ਜੀ।
ਕਬੂਤਰਬਾਜ਼ੀ ਕਿਸੇ ਦੇ ਪਿਓ ਦੀ ਨਹੀਂ ਜੇ। ਇਮਾਨਦਾਰੀ ਨਾਲ ਕਰੋ, ਪਰਮਾਤਮਾ ਤੁਹਾਡੇ ਨਾਲ ਚੱਲੇਗਾ।
ਬਿਲਕੁਲ।
ਅੱਜ ਹਾਰ ਗਏ ਆ, ਅਗਲੇ ਸਾਲ ਹੋਰ ਆਏ ਨਾ, ਤਿੰਨ ਤੇ ਸੀਜ਼ਨ ਉੱਡਦੇ ਆ ਜੀ। ਇਹ ਤੁਹਾਡੀ ਹਿੰਮਤ ਆ ਵੀ ਤੁਹਾਡੀ ਕਮੇਟੀ ਦੋ ਉਡਾਏ, ਤਿੰਨ ਉਡਾਏ, ਚਾਰ ਉਡਾਏ, ਬੱਚਿਆਂ ਦਾ ਉਡਾਏ, ਇਹ ਤੁਹਾਡੀ ਕਮੇਟੀ ਤੇ ਡਿਪੈਂਡ ਆ ਜੀ।
ਲਓ ਜੀ, ਪ੍ਰਧਾਨ ਜਿਹੜਾ ਚੁਣੇ ਗਏ ਤੇ ਬਾਕੀ ਕਮੇਟੀ ਦੇ ਮੈਂਬਰ ਆ, ਉਹ ਤੁਸੀਂ ਸਾਰੇ ਜਣੇ ਆਪ ਰਲ ਕੇ ਕਰ ਲਿਓ ਐਡਜਸਟਮੈਂਟ, ਠੀਕ ਹੈ ਜੀ। ਹਾਂ, ਬਾਕੀ ਜੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ, ਜਿਹੜੇ ਜਿਹੜੇ ਵੀਰ ਪੁੱਜੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ Kawar batth PIGEONS ਵੱਲੋਂ।